ਅਕਸਰ ਹੀ ਸੁਣਨ ਵਿੱਚ ਆਉਂਦਾ ਹੈ ਕਿ ਲੋਕ ਕਿਸੇ ਨੂੰ ਵੀ ਆਪਣਾ ਆਈਡਲ ਸਮਝ ਕੇ ਉਸਦੇ ਫੈਨ ਬਣ ਕੇ ਉਸਦੀ ਹਰ ਗਤੀਵਿਧੀ 'ਤੇ ਨਜ਼ਰ ਰੱਖਦੇ ਹਨ ਅਤੇ ਉਸਦੇ ਪਿੱਛੇ ਲੱਗ ਜਾਂਦੇ ਹਨ ਅਤੇ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜੋ ਇੱਕ ਵਿਅਕਤੀ ਖਲੀ ਦਾ ਮੰਦਰ ਬਣਾਉਣਾ ਚਾਹੁੰਦਾ ਹੈ। ਅਜਿਹਾ ਹੀ ਇੱਕ ਮਾਮਲਾ ਤੇ ਕਸਬਾ ਭਨੂਪਲੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਛੋਟੇ ਢਾਬੇ ਦਾ ਮਾਲਕ ਗਰੀਬ ਦਾਸ ਪਹਿਲਵਾਨ ਗ੍ਰੇਟ ਖਲੀ ਤੇ ਇੰਨਾ ਮੋਹ ਗਿਆ ਕਿ ਉਸਨੇ ਆਪਣੀ ਪੂਰੀ ਮਿਹਨਤ ਨਾਲ ਆਪਣੇ ਸਰੀਰ ਤੇ ਖਲੀ ਦੀਆਂ ਤਸਵੀਰਾਂ ਬਣਾਈਆਂ। ਇਸ ਪਾਗਲ ਗਰੀਬ ਦਾਸ ਦੀ ਮੰਨੀਏ ਤਾਂ ਉਸਦਾ ਕਹਿਣਾ ਹੈ ਕਿ ਉਸਦੇ ਪਿੰਡ ਵਿੱਚ ਕੁਝ ਜ਼ਮੀਨ ਹੈ ਜਿਸ ਤੇ ਉਹ ਖਲੀ ਦਾ ਮੰਦਰ ਬਣਾਉਣਾ ਚਾਹੁੰਦਾ ਹੈ, ਕਿਉਂਕਿ ਉਹ ਖਲੀ ਨੂੰ ਰੱਬ ਮੰਨਦਾ ਹੈ।
ਜੀ।
ਗਰੀਬ ਦਾਸ।
ਗਰੀਬ ਦਾਸ ਜੀ, ਕਿੱਦਾਂ ਸ਼ੌਂਕ ਪਿਆ ਤੁਹਾਨੂੰ? ਸਾਰਾ ਟੈਟੂ ਵੀ ਸਰੀਰ ਤੇ ਬਣਾ ਲਏ, ਕਿੰਨੇ ਪੈਸੇ ਲੱਗੇ ਸਾਰਾ ਦੱਸਿਓ ਤੇ ਕਿਉਂ ਸ਼ੌਂਕ ਪਿਆ?
ਇਹ ਮਤਲਬ 2005 'ਚ ਮੈਂ ਖਲੀ ਦਾ ਪਹਿਲੀ ਵਾਰੀ ਨਾਮ ਸੁਣਿਆ ਤਾਂ ਜਲੰਧਰ, ਕਹਿੰਦੇ ਇੱਕ ਰੈਸਲਰ ਆ ਕਿ ਪੰਜਾਬ ਦਾ, ਕਿ ਬਹੁਤ ਤਗੜਾ ਪਹਿਲਵਾਨ ਆ, ਕਿ ਇੱਦਾਂ ਦਾ ਕਿ ਬਹੁਤ ਲੰਬਾ ਚੌੜਾ, ਉਹਨੂੰ ਦੇਖਣੇ ਵਾਸਤੇ ਜਾਮ ਲੱਗ ਜਾਂਦਾ। ਮੈਂ ਉਹਦੀ ਗੱਲਾਂ ਸੁਣਦਾ ਰਿਹਾ ਕਿ ਇੱਦਾਂ ਦਾ ਕਿਹੜਾ ਬੰਦਾ, ਮੈਂ ਦੇਖਣਾ ਹੈ। ਪਰ ਦੇਖਦੇ ਦੇਖਦੇ ਉਹਦੇ 8-9 ਸਾਲ ਬਾਅਦ ਮੈਂ ਅਨੰਦਪੁਰ ਸਾਹਿਬ ਇੱਕ ਰੈਸਲਿੰਗ ਦੇਖੀ, ਮਾੜੀ ਝਲਕ ਜੀ, ਇੱਕ ਸੀਨ ਇੱਦਾਂ ਦਾ, ਖਲੀ ਨੇ ਇੱਕ ਬੰਦਾ ਸਿਰ ਫੜਿਆ ਨਹੀਂ, ਜਦ ਤੇ ਹੁਣ ਤੱਕ ਮੈਂ ਖਲੀ ਖਲੀ ਹੋਈ ਆ। ਹਰ ਤੱਕ ਮੈਨੂੰ ਹਰ ਇੱਦਾਂ ਦਾ ਮੇਰੇ ਦਿਮਾਗ 'ਚ ਮਤਲਬ ਰਚਿਆ ਕਿ ਹਜੇ ਤੱਕ ਖਲੀ ਖਲੀ ਹੋਈ ਆ। ਮੈਂ ਇੰਨੇ ਟੈਟੂ ਬਣਾਏ, ਇਹ ਲਿਖਾਈ ਕਰਾਇਆ ਕਰਦਾ। ਬੰਦੇ ਕਹਿੰਦੇ ਯਾਰ ਤਾਂ ਛੇਤੀ ਮਰ ਜਾਣਾ। ਮੈਂ ਕੋਈ ਗੱਲ ਨਹੀਂ, ਖਲੀ ਨੂੰ ਮਿਲਣਾ ਬਈ, ਮੌਤ ਵੀ ਆ, ਜੋ ਮਰ ਜਾਏ, ਮਿਲਣਾ ਇੱਕ ਵਾਰੀ।
ਕਿੰਨੇ ਪੈਸੇ ਲੱਗੇ ਤੁਹਾਡੇ ਸਾਰੇ ਸਰੀਰ ਤੇ ਬਣਾਉਣ ਨੂੰ?
ਇਹ ਹੁਣ ਲੱਗੀ ਜਾਂਦੇ 4 ਲੱਖ ਰੁਪਏ ਨੂੰ ਪੁੱਜ ਗਏ। ਪੈਸੇ ਦਾ ਕੋਈ ਕੰਮ ਨਹੀਂ, ਰੱਬ ਦੇ ਕਰਦਾ ਸੀ।
ਕਿੰਨੇ ਲੱਗ ਗਏ, ਕਿੰਨੇ ਲੱਗ ਗਏ?
4 ਲੱਖ ਰੁਪਏ।
4 ਲੱਖ। ਤੇ ਖਲੀ ਨੂੰ ਮਿਲੇ ਤੁਸੀਂ?
ਹਾਂਜੀ।
ਕਿੱਦਾਂ ਲੱਗਿਆ ਖਲੀ ਨੂੰ ਮਿਲ ਕੇ, ਕੀ ਕਿਹਾ ਉਹਨੇ?
ਖਲੀ ਬਹੁਤ ਖੁਸ਼ ਹੋਇਆ ਇੱਥੇ ਆਣੇ ਨੂੰ। ਕਹਿੰਦੇ ਮੈਂ ਹਜੇ ਆਪ ਹੀ ਰੋਕਦਾ, ਸਾਡੇ ਕੋਲ ਜਗ੍ਹਾ ਨਹੀਂ ਬੈਠੇ ਨੂੰ। ਕਹਿੰਦਾ ਮੈਂ ਆਉਣਾ ਸਪੈਸ਼ਲ ਆਊਂਗਾ ਤੇਰੇ ਵਾਸਤੇ।
ਢਾਬਾ ਵੀ ਤੁਸੀਂ ਖਲੀ ਦੇ ਨਾਂ ਦਾ ਬਣਾਤਾ, ਨਾਨ ਵੀ ਬਣਾਉਂਦੇ, ਕੀ ਹੈ ਢਾਬੇ 'ਚ ਵੀ ਸਾਰੇ ਜਿਹੜੇ ਵਰਕਰ ਹੈ ਉਹ ਵੀ ਖਲੀ ਦਾ ਬਣਦੇ, ਕਿੱਦਾਂ? ਕਿਉਂ?
ਹਾਂਜੀ, ਸਾਰੇ ਖਲੀ ਦੇ ਹੀ ਆ, ਸਾਰੇ ਖਲੀ ਦੇ। ਉਹਨਾਂ ਨੂੰ ਇਕੱਲੇ ਇਕੱਲੇ ਨੂੰ ਵਰਦੀ, ਟੋਪੀਆਂ, ਹਰ ਇੱਕ ਚੀਜ਼ ਦੁਕਾਨ ਵੱਲ ਤੇ ਮਿਲਦਾ ਖਲੀ ਕਰਕੇ। ਹੁਣ ਮੈਂ ਜਾਣਾ ਖਲੀ ਕੋਲ ਨੂੰ ਫੇਰ, ਉਹ ਕਹਿੰਦਾ ਤੇਰੇ ਵਾਸਤੇ ਜਦ ਮਰਜ਼ੀ ਆ, ਕੋਈ ਰੋਕ ਟੋਕ ਨਹੀਂ।
ਰੋਟੀ ਵੀ ਤੁਸੀਂ ਖਲੀ ਵਾਲੀ ਖਵਾਉਂਦੇ?
ਨਾਨ ਵੀ ਐਨ ਬੜੇ ਬੜੇ, ਬੰਦਾ ਦੋਏ ਖਾਂਦਾ ਹੀ ਤੇ ਜ਼ਿਆਦਾ ਨਹੀਂ ਕਿ ਜਿਹਨੇ ਚਾਰ ਖਾ ਲਏ ਫਰੀ ਆ, ਖਾ ਲਓ, ਹੈ ਨਹੀਂ ਖਾ ਹੁੰਦੇ। ਕਹਿੰਦੇ ਬਹੁਤ ਮਤਲਬ ਵਧੀਆ ਕੰਮ ਚੱਲਿਆ ਵਾ।
ਵੱਡੇ ਬਣਾਉਂਦੇ?
ਹਾਂਜੀ, ਖਲੀ ਵਰਗੇ ਨਾਨ ਬਣਾਉਂਦੇ ਕਿ ਬੰਦਾ ਰੱਜ ਜਾਵੇ ਖਾ ਕੇ, ਐਨ ਤਸੱਲੀ ਹੋ ਜਾਵੇ। ਹਰ ਕੋਈ ਬੰਦਾ ਕਹਿੰਦੇ ਵਾਕਿਆ ਯਾਰ ਉੱਥੇ ਜਾਣਾ।
ਘਰ ਦੇ ਤੁਹਾਡੇ ਕਹਿੰਦੇ ਨਹੀਂ ਵੀ ਸਰੀਰ ਦੇ ਉੱਤੇ 4 ਲੱਖ ਰੁਪਇਆ ਲਾਤਾ, ਉੱਦਾਂ ਤੁਸੀਂ ਗਰੀਬ ਹੈ।
ਮੈਂ ਆਪਣਾ ਮੈਂ ਖਲੀ ਦੀ ਮਸਤੀ 'ਚ ਰਹਿੰਦਾ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਮੈਂ ਜੋ ਵੀ ਰਹਿੰਦਾ ਖਲੀ ਖਲੀ ਹੋਈ ਹੈ ਬਸ। ਹੁਣ ਵੀ ਫੋਟੋਆਂ ਬਣਾਉਣ ਚੱਲੇ ਮੈਂ, ਹੁਣ ਥੋੜ੍ਹੇ ਦਿਨ ਫੇਰ ਜਾਣਾ, ਜਿਹੜੀ ਮਾੜੀ ਮਾੜੀ ਜਗ੍ਹਾ ਇਹ ਭਰਾ ਕੇ ਲਿਆਉਣੀ। ਮੈਂ ਖਲੀ ਨੇ ਵੀ ਦੱਸਿਆ, ਮੈਂ ਗ੍ਰੇਟ ਖਲੀ ਮੰਦਰ ਬਣਾਉਣਾ, ਮੇਰੇ ਕੋਲ ਜਗ੍ਹਾ ਹੈਗੀ, ਖਲੀ ਦਾ ਮੰਦਰ ਬਣਾਉਣਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਖਲੀ ਨੇ ਵੀ ਦੱਸਿਆ, ਖਲੀ ਵੀ ਸੁੰਨ ਹੋ ਗਿਆ। ਕਹਿੰਦੇ ਯਾਰ ਤੂੰ ਵਿਆਹ ਕਰਾ ਲੈ ਪਹਿਲੇ। ਮੈਂ ਨਹੀਂ, ਵਿਆਹ ਨਹੀਂ ਕਰਾਉਣਾ। ਮੈਂ ਬਹੁਤ ਜੱਫੀਆਂ ਪਾਦਾ, ਮੈਂ ਬੈਠਾ ਪਾਦਾ ਉਹਦੇ ਪੈਰਾਂ 'ਚ, ਕਹਿੰਦਾ ਪੈਰਾਂ 'ਚ ਨਹੀਂ ਬੈਠਣਾ, ਮੇਰੇ ਬਰਾਬਰ ਬੈਠ। ਮੈਨੂੰ ਚੱਕ ਕੇ ਬਰਾਬਰ ਬਿਠਾ ਲਿਆ। ਮੈਂ ਨਹੀਂ, ਮੈਂ ਬਰਾਬਰ ਨਹੀਂ ਬੈਠਣਾ।
ਤੁਸੀਂ ਖਲੀ ਦਾ ਕਿਆ ਬਣਾਉਣਾ, ਕਿੱਥੇ ਬਣਾਉਣਾ ਮੰਦਿਰ?
ਹੈਗੀ ਜਗ੍ਹਾ ਹੈਗੀ ਘਰ ਸਾਡੇ 2 ਕਨਾਲ, ਉੱਥੇ ਬਣਾਉਣਾ ਗ੍ਰੇਟ ਖਲੀ ਮੰਦਰ, ਬਸ ਇਹੀ ਬਣਾਉਣਾ ਹੁਣ ਮੈਂ।
ਕ੍ਰਿਸ਼ਨ ਲਾਲ ਜਾਂਦਲਾ।
ਕ੍ਰਿਸ਼ਨ ਲਾਲ ਜੀ, ਇਸ ਇਲਾਕੇ ਤੋਂ ਹੀ ਰਹਿਣ ਵਾਲੇ ਹੋ?
ਹਾਂਜੀ।
ਬੜੀ ਵੱਡੀ ਗੱਲ ਹੈ, ਇੱਕ ਇਹੋ ਜਿਹੀ ਦੀਵਾਨਗੀ ਨਜ਼ਰ ਆਈ ਸਾਨੂੰ, ਢਾਬਾ ਨਜ਼ਰ, ਬੰਦੇ ਨੇ 4 ਲੱਖ ਦਾ ਸੀਟ ਤੇ ਲਾ ਲਏ, ਹੁਣ ਮੰਦਿਰ ਬਣਾਉਣ ਨੂੰ ਕਹਿੰਦਾ ਗਰੀਬ ਦਾਸ। ਗਰੀਬ ਹੋਣ ਦੇ ਬਾਵਜੂਦ ਪਹਿਲਾਂ ਕਿੱਦਾਂ ਲੱਗਦਾ ਤੁਹਾਨੂੰ ਇਸ ਇਲਾਕੇ ਦਾ ਰਹਿਣ ਕਰਕੇ?
ਦੇਖੋ ਜੀ, ਜਿਹੜੀ ਇਹੋ ਜਿਹੀ ਦੀਵਾਨਗੀ ਹੈ, ਉਹ ਅਸੀਂ ਪਹਿਲੀ ਵਾਰ ਦੇਖੀ। ਇੱਕ ਬੰਦਾ ਜਿਹੜਾ ਬਹੁਤਾ ਅਮੀਰ ਵੀ ਹੈ ਨਹੀਂ, ਇੱਕ ਛੋਟਾ ਜਿਹਾ ਢਾਬਾ ਕਰਕੇ ਉਹਨਾਂ ਆਪਣੇ ਸਰੀਰ ਤੇ ਤਕਰੀਬਨ 4 ਲੱਖ ਦੇ ਟੈਟੂ ਜਿਹੜੇ ਆ ਛਪਾਏ, ਤੇ ਉਹ ਬੰਦਾ ਖਲੀ ਦਾ ਐਡਾ ਬੜਾ ਦੀਵਾਨਾ ਏ ਕਿ ਅਸੀਂ ਸੁਣਿਆ ਕਿ ਇਸ ਤੋਂ ਬਾਅਦ ਉਹ ਹੁਣ ਖਲੀ ਦਾ ਇੱਕ ਮੰਦਰ ਬਣਾ ਰਿਹਾ। ਅਸੀਂ ਦੀਵਾਨੇ ਤਾਂ, ਦੀਵਾਨਗੀ ਤਾਂ ਬਹੁਤ ਦੇਖੀ, ਪਰ ਇਹ ਪਹਿਲੀ ਵਾਰ ਹੋਇਆ ਕਿ ਕੋਈ ਆਪਣੇ ਕੋਲੋਂ ਪੈਸੇ ਖਰਚ ਕੇ, ਜਿਹੜਾ ਬਹੁਤਾ ਕੋਈ ਅਮੀਰ ਵੀ ਨਹੀਂ ਹੈ, ਤੇ ਮੰਦਰ ਬਣਾਵੇ ਤੇ ਆਪਣੇ ਸਰੀਰ ਤੇ 4 ਲੱਖ ਰੁਪਏ ਦੇ ਟੈਟੂ ਛਪਾਵੇ। ਇਹ ਪਹਿਲੀ ਵਾਰ ਹੋਇਆ। ਮੈਨੂੰ ਲੱਗਦਾ ਵੀ ਇਹ ਪੰਜਾਬ 'ਚ ਸਾਰੇ 'ਚ ਪਹਿਲੀ ਵਾਰ ਇੱਕ ਨਵੀਂ ਕਿਸਮ ਦਾ ਜਿਹੜਾ ਦੀਵਾਨਗੀ ਹੈ, ਉਹ ਦੇਖਣ ਨੂੰ ਮਿਲੀ।
ਬੰਦਾ ਪੂਰਾ ਦੀਵਾਨਾ ਜੀ ਖਲੀ ਦਾ। ਤੇ ਅੰਦਰ ਢਾਬੇ 'ਚ ਵੀ ਸਾਰੇ ਖਲੀ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ, ਆਪਣੇ ਸਰੀਰ ਤੇ ਪੂਰੇ ਟੈਟੂ ਬਣਵਾਏ ਹੋਏ ਆ ਖਲੀ ਦੇ। ਤੇ ਵਧੀਆ ਕੰਮ ਕਰ ਰਿਹਾ ਜੀ ਦਾ, ਤੇ ਸਮਾਨ ਵੀ।